11ਵੀਂ ਵਰਲਡ ਪੰਜਾਬੀ ਕਾਨਫਰੰਸ ਸਫਲਤਾਪੂਰਵਕ ਸੰਪੰਨ ਹੋ ਚੁੱਕੀ ਹੈ। ਦੱਸ ਦਈਏ ਕਿ ਜਗਤ ਪੰਜਾਬੀ ਸਭਾ, ਓਨਟਾਰੀਓ ਫਰੈਂਡ ਕਲੱਬ ਤੇ ਪੱਪਾ ਦੇ ਵੱਲੋਂ ਕਰਵਾਈ ਗਈ ਇਹ 3 ਦਿਨਾਂ ਦੀ ਕਾਨਫਰੰਸ ਕਾਮਯਾਬ ਰਹੀ ਹੈ, ਜਿੱਥੇ 27, 28 ਤੇ 29 ਜੂਨ ਨੂੰ ਇਹ ਕਾਨਫਰੰਸ ਜੋ ਹੈ ਉਹ ਕੈਨੇਡਾ ਦੇ ਵਿੱਚ ਕਰਵਾਈ ਗਈ, ਜਿੱਥੇ ਕਈ ਸ਼ਖਸੀਅਤਾਂ ਨੇ, ਦੱਸ ਦਈਏ ਕਿ ਇਸ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਕੀਤੀ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ, ਦੱਸ ਦਈਏ ਕਿ ਇਸ ਕਾਨਫਰੰਸ ਦਾ ਜੋ ਹੈ ਉਦਘਾਟਨ ਕੀਤਾ ਗਿਆ। ਤਾਂ 3 ਦਿਨ ਚੱਲੀ ਇਹ ਕਾਨਫਰੰਸ ਦੇ ਵਿੱਚ ਕਈ ਸ਼ਖਸੀਅਤਾਂ ਨੇ, ਦੱਸ ਦਈਏ ਕਿ ਪੋਲੀਟੀਕਲ ਨੇਤਾ ਨੇ ਵੀ ਜੋ ਹੈ ਇਸ ਕਾਨਫਰੰਸ ਦੇ ਵਿੱਚ ਸ਼ਿਰਕਤ ਕੀਤੀ, ਜਿੱਥੇ ਕੈਨੇਡਾ ਦੇ ਮਿਸੀਸਾਗਾ ਤੇ, ਦੱਸ ਦਈਏ ਕਿ ਡਿਪਟੀ ਮੇਅਰ ਮੈਟ ਮੋਹਨੀ ਵੀ ਇਸ ਕਾਨਫਰੰਸ ਦੇ ਵਿੱਚ ਸ਼ਾਮਿਲ ਰਹੇ। ਉੱਥੇ ਹੀ ਮਨਿੰਦਰ ਸਿੰਘ ਸਿੱਧੂ, ਕੈਨੇਡਾ ਸਰਕਾਰ ਦੇ ਮਿਨਿਸਟਰ ਨੇ ਵੀ ਇਸ ਕਾਨਫਰੰਸ ਦੇ ਵਿੱਚ ਸ਼ਿਰਕਤ ਕੀਤੀ ਤੇ ਇਸੇ ਦੇ ਨਾਲ ਬਰੈਂਪਟਨ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਵੀ, ਦੱਸ ਦਈਏ ਕਿ ਇਸ ਕਾਨਫਰੰਸ ਦੇ ਵਿੱਚ ਸ਼ਾਮਿਲ ਹੋਏ। ਤਾਂ 3 ਦਿਨ ਚੱਲੀ ਇਹ ਪ੍ਰੈਸ ਕਾਨਫਰੰਸ ਸਫਲਤਾਪੂਰਵਕ ਹੁਣ ਸੰਪੰਨ ਹੋ ਚੁੱਕੀ ਹੈ, ਜਿੱਥੇ ਜਗਤ ਪੰਜਾਬੀ ਸਭਾ ਦੇ ਵੱਲੋਂ, ਦੱਸ ਦਈਏ ਕਿ ਜੋ ਪਹਿਲਾਂ 10 ਵਰਲਡ ਪੰਜਾਬੀ ਕਾਨਫਰੰਸਸ ਹੋਈਆਂ ਸੀ, ਉਹਨਾਂ ਤੇ ਆਧਾਰਿਤ ਇੱਕ ਡਾਕੂਮੈਂਟਰੀ ਵੀ ਜੋ ਹੈ ਉਹ ਬਣਾਈ ਗਈ ਤੇ ਇਸ ਕਾਨਫਰੰਸ ਦੇ ਵਿੱਚ ਸ਼ਾਮਿਲ ਲੋਕਾਂ ਨੂੰ ਉਹ ਡਾਕੂਮੈਂਟਰੀ ਜੋ ਹੈ ਉਹ ਦਿਖਾਈ ਗਈ। ਤਾਂ ਇਸੇ ਦੇ ਨਾਲ ਨਾਲ 3 ਦਿਨ ਚੱਲੇ ਕਾਨਫਰੰਸ ਦੇ ਵਿੱਚ ਕਈ ਅਕਾਦਮਿਕ ਸੈਸ਼ਨ ਜੋ ਨੇ ਉਹ ਕੀਤੇ ਗਏ ਨੇ। ਤਾਂ ਪੰਜਾਬੀ ਮਾਂ ਬੋਲੀ ਤੇ ਲੈ ਕੇ, ਉਸ ਦੀ ਵਰਤਮਾਨ ਸਥਿਤੀ ਨੂੰ ਲੈ ਕੇ, ਦੱਸ ਦਈਏ ਕਿ ਖੁੱਲ੍ਹ ਕੇ ਚਰਚਾ ਜੋ ਹੈ ਕੀਤੀ ਗਈ ਹੈ। ਉੱਥੇ ਹੀ ਗਦਰੀ ਯੋਧਿਆਂ ਦੇ ਬਾਰੇ ਵੀ ਜੋ ਹੈ ਉਹ ਖੁੱਲ੍ਹ ਕੇ ਚਰਚਾ ਜੋ ਹੈ ਉਹ ਵੱਖ-ਵੱਖ ਸਾਹਿਤ ਦੇ ਨਾਲ ਜੁੜੇ ਹੋਏ ਲੋਕਾਂ ਦੇ ਵੱਲੋਂ ਜੋ ਹੈ ਉਹ ਕੀਤੀ ਗਈ ਹੈ। ਤਾਂ 3 ਦਿਨ ਚੱਲੀ ਇਹ ਕਾਨਫਰੰਸ ਸਫਲਤਾਪੂਰਵਕ ਹੁਣ ਸੰਪੰਨ ਹੋ ਚੁੱਕੀ ਹੈ। 27, 28 ਤੇ 29 ਜੂਨ ਨੂੰ, ਦੱਸ ਦਈਏ ਕਿ ਕੈਨੇਡਾ ਦੇ ਵਿੱਚ ਇਸ ਕਾਨਫਰੰਸ ਦਾ ਜੋ ਹੈ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਈ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਦੱਸ ਦਈਏ ਕਿ ਸੰਤ ਬਲਬੀਰ ਸਿੰਘ ਸੀਚੇਵਾਲ, ਜੋ ਰਾਜ ਸਭਾ ਮੈਂਬਰ ਨੇ ਪੰਜਾਬ ਦੇ, ਉਹਨਾਂ ਦੇ ਵੱਲੋਂ ਜੋ ਹੈ ਇਸ ਦਾ ਉਦਘਾਟਨ ਕੀਤਾ ਗਿਆ। ਉੱਥੇ ਹੀ ਅਦਾਕਾਰਾ ਨਿਰਮਲ ਰਿਸ਼ੀ ਵੀ ਜੋ ਨੇ ਉਹ ਇਸ ਕਾਨਫਰੰਸ ਦੇ ਵਿੱਚ ਸ਼ਾਮਲ ਰਹੇ। ਦੋਨਾਂ ਨੂੰ ਜੋ ਹੈ ਉਹ ਸਨਮਾਨਿਤ ਵੀ ਕੀਤਾ ਗਿਆ। ਅੰਮ੍ਰਿਤਾ ਪ੍ਰੀਤਮ ਅਵਾਰਡ ਵੀ ਜੋ ਹੈ ਤੇ ਸੁਰਜੀਤ ਪਾਤਰ ਅਵਾਰਡ ਜੋ ਹੈ ਉਹ ਦੋਨਾਂ ਨੂੰ ਦਿੱਤਾ ਗਿਆ। ਤਾਂ ਕੈਨੇਡਾ ਦੇ ਵਿੱਚ ਹੋਈ ਇਹ 3 ਦਿਨਾਂ ਦੀ ਕਾਨਫਰੰਸ ਜੋ ਹੈ, ਵਰਲਡ ਪੰਜਾਬੀ ਕਾਨਫਰੰਸ ਜੋ ਹੈ, ਉਹ ਸਫਲਤਾਪੂਰਵਕ ਸੰਪੰਨ ਹੋ ਚੁੱਕੀ ਹੈ।